ਰਾਜ ਨੇ ਇਹਦਾ ਨਾਮ ਕਰਤਾਰਪੁਰ ਰੱਖਿਆ। ਇਸ ਸ਼ਹਿਰ ਅਪਣਾਈ ਜਾਵੇ, ਜਿਸ ਦਾ ਉਸ ਨੂੰ ਵੀ ਲਾਭ ਹੋਵੇ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਨਰੋਲ ਸੇਵਾ ਸੰਸਥਾ ਦੇ ਵੱਲੋਂ 15ਵੇਂ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ, ਜੋ 27 ਫਰਵਰੀ ਨੂੰ ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ, ਰਾਤ ਦਾ ਵਿਸ਼ਰਾਮ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾਅ ਲਈ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਲਈ ਰਵਾਨਗੀ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਔਰ 500 ਦੇ ਤੋਂ ਉੱਪਰ ਦਾ ਜਿਹੜਾ ਜਥਾ ਹੈ, 500 ਪਲੱਸ ਦਾ ਜਥਾ ਜਿਹੜਾ ਹੈਗਾ, ਉਹ ਨਗਰ ਕੀਰਤਨ ਦੇ ਨਾਲ ਜਿਹੜਾ ਉਹ ਕਰਤਾਰਪੁਰ ਸਾਹਿਬ ਜਾ ਰਿਹਾ। ਤੁਸੀਂ ਦੇਖਿਓ ਨਾ, ਨਗਰ ਕੀਰਤਨ ਦੇ ਵਿੱਚ ਵੱਡੇ ਵੱਡੇ ਮਾਡਲ, ਸ੍ਰੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ, ਦਰਬਾਰ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ, ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਪਤਾ ਚੱਲ ਸਕੇ। ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਲਗਭਗ 18 ਅਹਿਮ ਵਰ੍ਹੇ ਬਿਤਾਏ, ਹੱਥੀਂ ਖੇਤੀ ਕੀਤੀ, ਹੱਥੀਂ ਕਿਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ। ਇੰਨੀਆਂ ਮਹਾਨ ਬਖਸ਼ਿਸ਼ਾਂ ਵਾਲੀ ਪਵਿੱਤਰ ਧਰਤੀ, ਉਸ ਧਰਤੀ ਤੇ ਜਾ ਕੇ ਅੱਜ ਜਿਹੜਾ ਨਗਰ ਕੀਰਤਨ ਹੈ ਉਹ ਸੰਪੂਰਨ ਹੋਣਾ ਹੈ।
ਕੀ ਸੁਨੇਹਾ ਕੀ ਲੈ ਕੇ ਚੱਲੇ ਹੋ ਉਸ ਧਰਤੀ ਦੇ ਉੱਤੇ? ਕੀ ਇੱਕ ਅਰਦਾਸ ਕਰਨ ਚੱਲੇ ਹੋ?
ਅਸੀਂ ਉੱਥੇ ਇਹ ਅਰਦਾਸ ਕਰਨ ਚੱਲੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ। ਜਿਵੇਂ ਦੇਖੋ, ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਨਸ਼ਿਆਂ ਵਰਗੇ ਤੇ ਹੋਰ ਬੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ। ਅੱਜ ਸਾਨੂੰ ਲੋੜ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣ ਦੀ। ਤਾਂ ਹੀ ਆਪਾਂ ਇਹਨਾਂ ਬੁਰਾਈਆਂ ਨੂੰ, ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਹਾਂ। ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ, 13,000 ਬੱਚਾ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਚੋਂ ਰਜਿਸਟ੍ਰੇਸ਼ਨ ਕਰਕੇ ਉਹਨੂੰ ਜਪਜੀ ਸਾਹਿਬ ਦੇ ਸ਼ੁੱਧ ਉਚਾਰਨ, ਅਰਥ ਅਤੇ ਕੰਠ ਮੁਕਾਬਲੇ ਔਰ ਬੜਾ ਵੱਡੇ ਵੱਡੇ ਇਨਾਮ, ਜਿਵੇਂ ਫਸਟ ਆਉਣ ਵਾਲਾ ਬੱਚਾ ਉਹਨੂੰ 1.25 ਲੱਖ ਰੁਪਈਆ, ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ 1 ਲੱਖ ਰੁਪਈਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ 75,000 ਰੁਪਈਆ ਔਰ ਹਰੇਕ ਭਾਗ ਵਾਲੇ ਬੱਚੇ ਨੂੰ ਵਾਜਬ ਇਨਾਮ ਸੰਸਥਾ ਵੱਲੋਂ ਦਿੱਤਾ ਜਾਊਗਾ। ਉਹਨਾਂ ਦੀ ਵੀ ਅਸੀਂ ਜਿਹੜੀ ਆ ਉੱਥੇ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ ਕਿ ਜਿਹੜੀ ਇਹ ਸੇਵਾ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਿਰ ਤੇ ਹੱਥ ਲਾ ਕੇ ਲੈ ਲਈ।